ਪੰਜ ਕੀਮਤੀ ਗੱਲਾਂ ਧਿਆਨ ਨਾਲ ਸੁਣ ਲਓ, ਆਪਣੀ ਕਿਸਮਤ ਬਦਲ ਸਕਦੇ ਹੋ। ਦੋਸਤੋ, ਸਵੇਰ ਦਾ ਸਮਾਂ ਸੀ। ਬੋਹੜ ਦੇ ਦਰੱਖਤ ਹੇਠਾਂ ਹਮੇਸ਼ਾ ਵਾਂਗ ਜੰਗਲ ਦੇ ਕਈ ਜਾਨਵਰ ਇਕੱਠੇ ਹੋਏ ਸਨ। ਇੱਥੇ ਰੋਜ਼ ਸਵੇਰੇ ਸਾਰੇ ਮਿਲ ਕੇ ਗੱਲਾਂ ਕਰਦੇ ਸਨ, ਆਪਣੇ ਤਜਰਬੇ ਸਾਂਝੇ ਕਰਦੇ ਸਨ ਅਤੇ ਗਿੱਦੜ ਬਾਬਾ ਤੋਂ ਗਿਆਨ ਦੀਆਂ ਗੱਲਾਂ ਸੁਣਦੇ ਸਨ। ਅੱਜ ਵੀ ਉੱਥੇ ਹਿਰਨ, ਬਾਂਦਰ, ਖਰਗੋਸ਼, ਸੱਪ ਅਤੇ ਹੋਰ ਛੋਟੇ ਵੱਡੇ ਜੀਵ ਜੰਤੂ ਆ ਕੇ ਬੈਠ ਗਏ ਸਨ। ਗਿੱਦੜ ਬਾਬਾ ਉਮਰ ਵਿੱਚ ਕਾਫੀ ਵੱਡੇ ਸਨ। ਉਹਨਾਂ ਦੇ ਤਜਰਬੇ ਅਤੇ ਸਮਝਦਾਰੀ ਕਾਰਨ ਜੰਗਲ ਵਿੱਚ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸਨ। ਉਹਨਾਂ ਦੀਆਂ ਗੱਲਾਂ ਵਿੱਚ ਹਮੇਸ਼ਾ ਕੋਈ ਨਾ ਕੋਈ ਸਿੱਖਿਆ ਛੁਪੀ ਹੁੰਦੀ ਸੀ। ਉਹ ਮੰਨਦੇ ਸਨ ਕਿ ਜੀਵਨ ਵਿੱਚ ਸਭ ਤੋਂ ਜ਼ਰੂਰੀ ਹੈ ਸਹੀ ਸੋਚ ਅਤੇ ਸਹੀ ਸਮੇਂ 'ਤੇ ਸਹੀ ਫੈਸਲਾ ਲੈਣਾ। ਉਹ ਅਕਸਰ ਕਹਿੰਦੇ ਸਨ ਕਿ ਗਲਤੀ ਉਹੀ ਹੈ ਜੋ ਸਾਨੂੰ ਕੁਝ ਸਿਖਾਵੇ ਨਾ ਨਾ ਅਤੇ ਸਭ ਤੋਂ ਵੱਡਾ ਦੁਸ਼ਮਣ ਸਾਡਾ ਆਪਣਾ ਹੀ ਗਲਤ ਵਿਚਾਰ ਹੈ, ਜੋ ਸਾਨੂੰ ਗਲਤ ਰਾਹ 'ਤੇ ਲੈ ਜਾਂਦਾ ਹੈ। ਦੋਸਤੋ, ਅੱਜ ਸਭਾ ਵਿੱਚ ਹਲਕੀ-ਫੁਲਕੀ ਖੁਸਰ-ਫੁਸਰ ਹੋ ਰਹੀ ਸੀ। ਲੱਗਦਾ ਸੀ ਸਾਰਿਆਂ ਨੂੰ ਕਿਸੇ ਖਾਸ ਕਹਾਣੀ ਦੀ ਉਮੀਦ ਸੀ। ਹਿਰਨ ਨੇ ਸਭ ਤੋਂ ਪਹਿਲਾਂ ਗੱਲ ਕੀਤੀ, "ਗਿੱਦੜ ਬਾਬਾ, ਪਹਿ ਪਿਛਲੀ ਵਾਰ ਤੁਸੀਂ ਜੋ ਵਪਾਰੀ ਅਤੇ ਤੋਤੇ ਵਾਲੀ ਕਹਾਣੀ ਸੁਣਾਈ ਸੀ, ਉਸਨੇ ਸਾਨੂੰ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਸੀ। ਅੱਜ ਵੀ ਸਾਨੂੰ ਕੁਝ ਅਜਿਹਾ ਹੀ ਗਿਆਨ ਸੁਣਾਓ।" ਬਾਂਦਰ ਨੇ ਵੀ ਕਿਹਾ, "ਹਾਂ ਬਾਬਾ, ਪਰ ਇਸ ਵਾਰ ਕਹਾਣੀ ਵਿੱਚ ਥੋੜ੍ਹਾ ਰੋਮਾਂਚ ਵੀ ਹੋਣਾ ਚਾਹੀਦਾ ਹੈ ਤਾਂ ਕਿ ਅਸੀਂ ਭੁੱਲ ਨਾ ਸਕੀਏ।" ਖਰਗੋਸ਼ ਨੇ ਵੀ ਮੁਸਕਰਾਉਂਦੇ ਹੋਏ ਕਿਹਾ, "ਅਤੇ ਕਹਾਣੀ ਵਿੱਚ ਸਿੱਖਿਆ ਵੀ ਹੋਵੇ ਤਾਂ ਕਿ ਅਸੀਂ ਉਸਨੂੰ ਅਪਣਾ ਕੇ ਆਪਣੇ ਜੀਵਨ ਨੂੰ ਧੰਨ ਕਰ ਸਕੀਏ।" ਗਿੱਦੜ ਬਾਬਾ ਨੇ ਚਾਰੇ ਪਾਸੇ ਦੇਖਿਆ, ਸਾਰਿਆਂ ਦੀਆਂ ਨਜ਼ਰਾਂ ਉਹਨਾਂ 'ਤੇ ਸਨ। ਉਹ ਹੌਲੀ ਜਿਹੇ ਬੋਲੇ, "ਠੀਕ ਹੈ, ਅੱਜ ਮੈਂ ਤੁਹਾਨੂੰ ਇੱਕ ਅਜਿਹੇ ਨੌਜਵਾਨ ਦੀ ਕਹਾਣੀ ਸੁਣਾਵਾਂਗਾ ਜਿਸ ਨੇ ਇੱਕ ਮੌਕੇ ਨੂੰ ਸਿਰਫ਼ ਆਪਣੇ ਮਨ ਦੇ ਗਲਤ ਵਿਚਾਰਾਂ ਕਾਰਨ ਗੁਆ ਦਿੱਤਾ।" ਸਾਰੇ ਜਾਨਵਰ ਉਤਸੁਕ ਹੋ ਗਏ। ਸੱਪ ਵੀ ਆਪਣੀ ਕੁੰਡਲੀ ਮਾਰ ਕੇ ਆਰਾਮ ਨਾਲ ਬੈਠ ਗਿਆ ਤਾਂ ਕਿ ਇੱਕ ਸ਼ਬਦ ਵੀ ਨਾ ਛੁੱਟ ਜਾਵੇ। ਕਹਿੰਦੇ ਹਨ ਕਿ ਸੱਜਣ ਦਾ ਸਾਥ ਪੱਥਰ ਨੂੰ ਵੀ ਰਤਨ ਬਣਾ ਦਿੰਦਾ ਹੈ ਅਤੇ ਦੁਸ਼ਟ ਦਾ ਸਾਥ ਰਤਨ ਨੂੰ ਵੀ ਮਿੱਟੀ ਬਣਾ ਦਿੰਦਾ ਹੈ। ਇਸ ਲਈ ਸਾਨੂੰ ਆਪਣੇ ਜੀਵਨ ਵਿੱਚ ਸੰਗਤ ਚੁਣਦੇ ਸਮੇਂ ਸਾਵਧਾਨ ਰਹਿਣਾ ਚਾਹੀਦਾ ਹੈ। ਤਰਸ ਅਤੇ ਦਇਆ ਉੱਥੇ ਦਿਖਾਓ ਜਿੱਥੇ ਵਿਅਕਤੀ ਹਾਲਾਤਾਂ ਤੋਂ ਹਾਰਿਆ ਹੋਵੇ, ਪਰ ਵਿਵੇਕ ਅਤੇ ਦੂਰੀ ਉੱਥੇ ਰੱਖੋ ਜਿੱਥੇ ਵਿਅਕਤੀ ਦੇ ਵਿਚਾਰ ਅਤੇ ਇਰਾਦੇ ਗਲਤ ਹੋਣ। ਸਾਥ ਦੇਣ ਵਿੱਚ ਕਦੇ ਕੰਜੂਸੀ ਨਾ ਕਰੋ, ਪਰ ਸਾਥ ਚੁਣਨ ਵਿੱਚ ਹਮੇਸ਼ਾ ਬੁੱਧੀ ਦਾ ਇਸਤੇਮਾਲ ਕਰੋ। ਸਹੀ ਸੰਗਤ ਤੁਹਾਡਾ ਜੀਵਨ ਸਵਾਰ ਦੇਵੇਗੀ ਅਤੇ ਗਲਤ ਸੰਗਤ ਤੁਹਾਡਾ ਜੀਵਨ ਵਿਗਾੜ ਸਕਦੀ ਹੈ।
ਗਿੱਦੜ ਬਾਬਾ ਨੇ ਬੋਹੜ ਦੀ ਮੋਟੀ ਜੜ੍ਹ 'ਤੇ ਆਪਣੀ ਪੂੰਛ ਨੂੰ ਹੌਲੀ ਜਿਹੇ ਸਮੇਟਿਆ, ਗਲਾ ਸਾਫ਼ ਕੀਤਾ ਅਤੇ ਚਾਰੇ ਪਾਸੇ ਬੈਠੀ ਸਭਾ ਵੱਲ ਦੇਖਿਆ। ਫਿਰ ਬੋਲੇ, ਅੱਜ ਮੈਂ ਤੁਹਾਨੂੰ ਇੱਕ ਅਜਿਹੇ ਗਰੀਬ ਲੜਕੇ ਅਤੇ ਇੱਕ ਬੁੱਢੇ ਫ਼ਕੀਰ ਦੀ ਕਹਾਣੀ ਸੁਣਾਵਾਂਗਾ, ਜਿਸ ਵਿੱਚ ਵੱਡਾ ਸਬਕ ਛਿਪਿਆ ਹੋਇਆ ਹੈ। ਇਹ ਕੇਵਲ ਇੱਕ ਕਹਾਣੀ ਨਹੀਂ, ਸਗੋਂ ਜੀਵਨ ਦਾ ਸ਼ੀਸ਼ਾ ਹੈ, ਜੋ ਸਾਨੂੰ ਸਾਡੇ ਅੰਦਰ ਝਾਕਣ ਦਾ ਮੌਕਾ ਦਿੰਦਾ ਹੈ। ਦੇਖੋ ਭਰਾਵੋ, ਜੀਵਨ ਵਿੱਚ ਦੋ ਚੀਜ਼ਾਂ ਇਨਸਾਨ ਦੇ ਚਰਿੱਤਰ ਦੀ ਅਸਲੀ ਪਛਾਣ ਬਣਾਉਂਦੀਆਂ ਹਨ। ਉਸਦਾ ਔਖਾ ਸਮਾਂ ਅਤੇ ਉਸਦੇ ਮਨ ਦਾ ਵਿਚਾਰ। ਔਖੇ ਸਮੇਂ ਵਿੱਚ ਜੋ ਧੀਰਜ ਬਣਾਈ ਰੱਖਦਾ ਹੈ ਅਤੇ ਮਨ ਵਿੱਚ ਸਹੀ ਵਿਚਾਰ ਰੱਖਦਾ ਹੈ, ਉਹੀ ਸੱਚਾ ਜੇਤੂ ਬਣਦਾ ਹੈ। ਕਹਿੰਦੇ ਹਨ, ਧਨ ਦੀ ਘਾਟ ਮਨੁੱਖ ਨੂੰ ਓਨਾ ਹੀ ਗਿਰਾਉਂਦੀ ਜਿੰਨਾ ਕਿ ਉਸਦਾ ਗਲਤ ਵਿਚਾਰ ਅਤੇ ਬੁਰੀ ਨੀਅਤ ਗਿਰਾ ਦਿੰਦੀ ਹੈ। ਇਸ ਕਹਾਣੀ ਵਿੱਚ ਵੀ ਇੱਕ ਅਜਿਹਾ ਹੀ ਸਮਾਂ ਆਉਂਦਾ ਹੈ, ਜਦੋਂ ਇੱਕ ਨੌਜਵਾਨ ਦੇ ਮਨ ਵਿੱਚ ਇੱਕ ਛੋਟਾ ਜਿਹਾ ਵਿਚਾਰ ਜਨਮ ਲੈਂਦਾ ਹੈ। ਸ਼ੁਰੂ ਵਿੱਚ ਉਹ ਵਿਚਾਰ ਕਮਜ਼ੋਰ ਲੱਗਦਾ ਹੈ, ਪਰ ਹੌਲੀ-ਹੌਲੀ ਉਹੀ ਉਸਦੇ ਪੂਰੇ ਭਾਗਾਂ ਦਾ ਫੈਸਲਾ ਕਰ ਦਿੰਦਾ ਹੈ। ਤਦ ਸੱਪ ਨੇ ਪੁੱਛਿਆ, ਬਾਬਾ, ਕੀ ਇੱਕ ਵਿਚਾਰ ਸੱਚਮੁੱਚ ਇੰਨਾ ਤਾਕਤਵਰ ਹੋ ਸਕਦਾ ਹੈ? ਗਿੱਦੜ ਬਾਬਾ ਨੇ ਉਸ ਵੱਲ ਦੇਖਦੇ ਹੋਏ ਕਿਹਾ, ਹਾਂ, ਵਿਚਾਰ ਬੀਜ ਦੀ ਤਰ੍ਹਾਂ ਹੁੰਦੇ ਹਨ। ਜੇ ਬੀਜ ਚੰਗਾ ਹੈ ਤਾਂ ਉਹ ਫਲਦਾਰ ਰੁੱਖ ਦੇਵੇਗਾ ਅਤੇ ਜੇ ਬੀਜ ਖਰਾਬ ਹੈ ਤਾਂ ਉਹ ਕੰਡੇ ਦੇਵੇਗਾ। ਇਹੀ ਕਾਰਨ ਹੈ ਕਿ ਮਹਾਂਪੁਰਸ਼ ਕਹਿੰਦੇ ਹਨ ਕਿ ਆਪਣੇ ਵਿਚਾਰਾਂ ਦੀ ਰੱਖਿਆ ਕਰੋ, ਕਿਉਂਕਿ ਵਿਚਾਰ ਹੀ ਸ਼ਬਦ ਬਣਾਉਂਦੇ ਹਨ, ਸ਼ਬਦ ਹੀ ਕਰਮ ਬਣਦੇ ਹਨ, ਕਰਮ ਆਦਤ ਬਣਦੇ ਹਨ ਅਤੇ ਆਦਤ ਚਰਿੱਤਰ ਬਣਾਉਂਦੀ ਹੈ। ਬਾਂਦਰ ਨੇ ਹੱਸਦੇ ਹੋਏ ਕਿਹਾ, ਬਾਬਾ, ਜੇ ਅਸੀਂ ਬੁਰੇ ਵਿਚਾਰਾਂ ਨੂੰ ਸ਼ੁਰੂਆਤ ਵਿੱਚ ਹੀ ਰੋਕ ਲਈਏ ਤਾਂ ਕੀ ਉਹ ਸਾਨੂੰ ਨੁਕਸਾਨ ਨਹੀਂ ਪਹੁੰਚਾਏਗਾ? ਗਿੱਦੜ ਨੇ ਕਿਹਾ, ਬਿਲਕੁਲ ਸਹੀ, ਇਹੀ ਇਸ ਕਹਾਣੀ ਦਾ ਸਭ ਤੋਂ ਵੱਡਾ ਸੰਦੇਸ਼ ਹੈ। ਪਰ ਦਿੱਕਤ ਇਹ ਹੈ ਕਿ ਬੁਰੇ ਵਿਚਾਰ ਅਕਸਰ ਮਿੱਠੀ ਆਵਾਜ਼ ਵਿੱਚ ਆਉਂਦੇ ਹਨ। ਉਹ ਸਾਨੂੰ ਤੁਰੰਤ ਫਾਇਦਾ ਦਿਖਾਉਂਦੇ ਹਨ, ਪਰ ਅੱਗੇ ਦਾ ਨੁਕਸਾਨ ਛੁਪਾ ਲੈਂਦੇ ਹਨ। ਜਿਵੇਂ ਕਹਿੰਦੇ ਹਨ ਕਿ ਝੂਠਾ ਲਾਭ ਸੱਚਾਈ ਦੇ ਘਾਟੇ ਤੋਂ ਕਿਤੇ ਵੱਡਾ ਨੁਕਸਾਨ ਦਿੰਦਾ ਹੈ। ਤਦ ਸਾਰੇ ਪਸ਼ੂ ਪੰਛੀ ਕਹਿੰਦੇ ਹਨ, ਬਾਬਾ, ਹੁਣ ਤਾਂ ਸਾਨੂੰ ਇਹ ਕਹਾਣੀ ਸੁਣਨ ਦੀ ਬਹੁਤ ਉਤਸੁਕਤਾ ਹੋ ਰਹੀ ਹੈ, ਕਿਰਪਾ ਕਰਕੇ ਜਲਦੀ ਕਹਾਣੀ ਸ਼ੁਰੂ ਕਰੋ। ਤਦ ਗਿੱਦੜ ਕਹਿੰਦਾ ਹੈ, ਥੋੜ੍ਹਾ ਧੀਰਜ ਰੱਖੋ, ਪੂਰੀ ਕਹਾਣੀ ਸੁਣੋਗੇ ਤਾਂ ਸਮਝ ਵਿੱਚ ਆ ਜਾਵੇਗਾ। ਖਰਗੋਸ਼ ਨੇ ਹੌਲੀ ਜਿਹੇ ਕਿਹਾ, ਮਤਲਬ ਬਾਬਾ, ਆਪਣੇ ਮਨ ਦੇ ਵਿਚਾਰਾਂ ਤੇ ਕਾਬੂ ਪਾਉਣਾ ਹੀ ਅਸਲੀ ਤਾਕਤ ਹੈ? ਗਿੱਦੜ ਨੇ ਗਹਿਰੀ ਆਵਾਜ਼ ਵਿੱਚ ਉੱਤਰ ਦਿੱਤਾ, ਹਾਂ ਬੇਟਾ, ਸ਼ੇਰ ਦੀ ਤਾਕਤ ਉਸਦੇ ਪੰਜਿਆਂ ਵਿੱਚ ਹੈ, ਚੀਤੇ ਦੀ ਤਾਕਤ ਉਸਦੀ ਰਫ਼ਤਾਰ ਵਿੱਚ ਹੈ, ਪਰ ਮਨੁੱਖ ਦੀ ਅਸਲੀ ਤਾਕਤ ਉਸਦੇ ਮਨ ਤੇ ਕਾਬੂ ਪਾਉਣ ਵਿੱਚ ਹੈ। ਜੇ ਮਨ ਕਾਬੂ ਵਿੱਚ ਹੈ ਤਾਂ ਗਰੀਬੀ ਵੀ ਤੁਹਾਨੂੰ ਨਹੀਂ ਹਰਾ ਸਕਦੀ ਅਤੇ ਜੇ ਮਨ ਕਾਬੂ ਵਿੱਚ ਨਹੀਂ ਹੈ ਤਾਂ ਅਮੀਰੀ ਵੀ ਤੁਹਾਨੂੰ ਬਰਬਾਦ ਕਰ ਦਿੰਦੀ ਹੈ। ਸਭਾ ਵਿੱਚ ਬੈਠੇ ਸਾਰੇ ਜਾਨਵਰ ਹੁਣ ਚੁੱਪ ਸਨ। ਹਰ ਕੋਈ ਆਪਣੇ-ਆਪਣੇ ਮਨ ਦੇ ਵਿਚਾਰਾਂ ਨੂੰ ਟਟੋਲਣ ਲੱਗਾ ਸੀ।
ਗਿੱਦੜ ਨੇ ਅੱਗੇ ਕਿਹਾ, ਹੁਣ ਧਿਆਨ ਨਾਲ ਸੁਣੋ, ਅੱਗੇ ਜੋ ਹੋਵੇਗਾ ਉਹ ਤੁਹਾਨੂੰ ਇਹ ਸਿਖਾ ਦਿਖਾ ਦੇਵੇਗਾ ਕਿ ਇੱਕ ਪਲ ਦਾ ਲਾਲਚ ਜੀਵਨ ਭਰ ਦਾ ਪਛਤਾਵਾ ਕਿਵੇਂ ਬਣ ਜਾਂਦਾ ਹੈ। ਇਹ ਕਹਾਣੀ ਕੇਵਲ ਸੁਣਨ ਲਈ ਨਹੀਂ ਹੈ, ਸਗੋਂ ਆਪਣੇ ਜੀਵਨ ਵਿੱਚ ਉਤਾਰਨ ਲਈ ਵੀ ਹੈ। ਇਹ ਕਹਾਣੀ ਇੱਕ ਨੌਜਵਾਨ ਦੀ ਹੈ ਜਿਸ ਦੀ ਉਮਰ ਚੌਵੀ ਸਾਲ ਸੀ ਅਤੇ ਉਹ ਇੱਕ ਜ਼ਮੀਂਦਾਰ ਦੇ ਇੱਥੇ ਨੌਕਰੀ ਕਰਦਾ ਸੀ। ਉਸਦੇ ਮਾਤਾ ਪਿਤਾ ਦਾ ਦੇਹਾਂਤ ਹੋ ਚੁੱਕਾ ਸੀ ਅਤੇ ਜੀਵਨ ਮੁਸ਼ਕਲਾਂ ਨਾਲ ਘਿਰਿਆ ਹੋਇਆ ਸੀ। ਹਰ ਦਿਨ ਦਾ ਉਸਦਾ ਇੱਕੋ ਨਿਯਮ ਸੀ, ਸਵੇਰੇ ਕੰਮ ਤੇ ਜਾਣਾ, ਮਿਹਨਤ ਨਾਲ ਕਮਾਈ ਕਰਨਾ ਅਤੇ ਸ਼ਾਮ ਨੂੰ ਘਰ ਪਰਤਣਾ, ਖਾਣਾ ਬਣਾਉਣਾ, ਖਾਣਾ ਖਾਣਾ ਅਤੇ ਫਿਰ ਸੌ ਜਾਣਾ। ਇਹੀ ਉਸਦੀ ਪੂਰੀ ਦਿਨਚਰਿਆ ਸੀ। ਇੱਕ ਸ਼ਾਮ ਜਦੋਂ ਉਹ ਰੋਜ਼ ਵਾਂਗ ਕੰਮ ਤੋਂ ਪਰਤ ਰਿਹਾ ਸੀ ਤਾਂ ਉਸਦੀ ਨਜ਼ਰ ਸੜਕ ਕਿਨਾਰੇ ਚੱਲਦੇ ਇੱਕ ਬੁੱਢੇ ਫਕੀਰ ਤੇ ਪਈ। ਫਕੀਰ ਬਹੁਤ ਥੱਕਿਆ ਹੋਇਆ ਸੀ। ਉਸਦੀ ਪਿੱਠ ਤੇ ਤਿੰਨ ਵੱਡੀਆਂ ਗੱਠੜੀਆਂ ਸਨ। ਉਹ ਵਾਰ-ਵਾਰ ਪਸੀਨਾ ਪੂੰਝ ਰਿਹਾ ਸੀ ਅਤੇ ਹੌਲੀ ਚਾਲ ਨਾਲ ਚੱਲ ਰਿਹਾ ਸੀ। ਕੁਝ ਦੂਰ ਜਾ ਕੇ ਉਹ ਇੱਕ ਦਰੱਖਤ ਹੇਠਾਂ ਬੈਠ ਜਾਂਦਾ ਹੈ। ਜਿਵੇਂ ਹੀ ਉਹ ਲੜਕਾ ਉੱਥੇ ਪਹੁੰਚਿਆ, ਫਕੀਰ ਨੇ ਤਰਸ ਭਰੀ ਆਵਾਜ਼ ਵਿੱਚ ਕਿਹਾ, ਬੇਟਾ, ਮੇਰੀ ਇੱਕ ਮਦਦ ਕਰੇਂਗਾ? ਇਹ ਗੱਠੜੀਆਂ ਬੜੀਆਂ ਭਾਰੀਆਂ ਹਨ। ਜੇ ਤੂੰ ਇਹਨਾਂ ਵਿੱਚੋਂ ਇੱਕ ਨੂੰ ਅਗਲੇ ਪਿੰਡ ਤੱਕ ਪਹੁੰਚਾ ਦੇਵੇਂਗਾ ਤਾਂ ਮੈਂ ਤੈਨੂੰ ਸੋਨੇ ਦੇ ਦੋ ਸਿੱਕੇ ਦੇਵਾਂਗਾ। ਲੜਕੇ ਨੇ ਮੁਸਕਰਾਉਂਦੇ ਹੋਏ ਕਿਹਾ, ਬਾਬਾ, ਇਨਾਮ ਦੀ ਲੋੜ ਨਹੀਂ ਹੈ। ਤੁਹਾਡੀ ਉਮਰ ਦਾ ਲਿਹਾਜ਼ ਕਰਦੇ ਹੋਏ ਮੈਂ ਇਹ ਕੰਮ ਖੁਸ਼ੀ-ਖੁਸ਼ੀ ਕਰ ਦਿਆਂਗਾ। ਉਸਨੇ ਪਹਿਲੀ ਗੱਠੜੀ ਆਪਣੇ ਮੋਢੇ ਤੇ ਰੱਖ ਲਈ। ਉਹ ਸੱਚਮੁੱਚ ਬੜੀ ਭਾਰੀ ਸੀ। ਲੜਕੇ ਨੇ ਪੁੱਛਿਆ, ਇਸ ਵਿੱਚ ਅਜਿਹਾ ਕੀ ਹੈ ਬਾਬਾ, ਜੋ ਇੰਨੀ ਭਾਰੀ ਹੈ? ਫਕੀਰ ਨੇ ਜਵਾਬ ਦਿੱਤਾ, ਬੇਟਾ, ਇਸ ਵਿੱਚ ਤਾਂਬੇ ਦੇ ਸਿੱਕੇ ਹਨ, ਇਸ ਲਈ ਭਾਰੀ ਹੈ। ਲੜਕੇ ਨੇ ਸੋਚਿਆ, ਸ਼ਾਇਦ ਕੋਈ ਵਪਾਰੀ ਹੈ ਜਿਸ ਕੋਲ ਇੰਨਾ ਸਾਰਾ ਤਾਂਬਾ ਹੈ, ਅਤੇ ਉਹ ਚੁੱਪਚਾਪ ਫਕੀਰ ਨਾਲ ਅੱਗੇ ਚੱਲਦਾ ਗਿਆ। ਕੁਝ ਦੂਰ ਅੱਗੇ ਚੱਲਣ ਤੋਂ ਬਾਅਦ ਉਹ ਇੱਕ ਨਦੀ ਦੇ ਕਿਨਾਰੇ ਪਹੁੰਚ ਜਾਂਦੇ ਹਨ। ਪਾਣੀ ਤੇਜ਼ ਸੀ, ਪਰ ਇੰਨਾ ਵੀ ਡੂੰਘਾ ਨਹੀਂ ਸੀ ਕਿ ਪਾਰ ਨਾ ਕੀਤਾ ਜਾ ਸਕੇ। ਫਕੀਰ ਨੇ ਲੜਕੇ ਵੱਲ ਦੇਖਿਆ ਅਤੇ ਕਿਹਾ, ਬੇਟਾ, ਕੀ ਤੂੰ ਮੇਰੀ ਇੱਕ ਹੋਰ ਮਦਦ ਕਰ ਸਕਦਾ ਹਾਂ? ਮੈਂ ਬੁੱਢਾ ਹਾਂ ਅਤੇ ਦੋ ਗੱਠੜੀਆਂ ਲੈ ਕੇ ਨਦੀ ਪਾਰ ਨਹੀਂ ਕਰ ਸਕਾਂਗਾ। ਦੂਜੀ ਗੱਠੜੀ ਵੀ ਤੂੰ ਰੱਖ ਲੈ। ਇਸ ਵਿੱਚ ਚਾਂਦੀ ਦੇ ਸਿੱਕੇ ਹਨ। ਬਦਲੇ ਵਿੱਚ ਮੈਂ ਤੈਨੂੰ ਦੋ ਸੋਨੇ ਦੇ ਸਿੱਕੇ ਹੋਰ ਦੇਵਾਂਗਾ। ਮਿੱਤਰੋ, ਲੜਕੇ ਨੇ ਹੱਸਦੇ ਹੋਏ ਕਿਹਾ, ਇਨਾਮ ਦੀ ਗੱਲ ਛੱਡੋ ਬਾਬਾ, ਤੁਹਾਡੇ ਵਰਗੇ ਸੱਜਣ ਦੀ ਮਦਦ ਕਰਨਾ ਹੀ ਮੇਰੇ ਲਈ ਇਨਾਮ ਹੈ। ਮਿੱਤਰੋ, ਉਸਨੇ ਦੂਜੀ ਗੱਠੜੀ ਵੀ ਚੁੱਕ ਲਈ। ਹੁਣ ਉਸਦੇ ਮੋਢਿਆਂ ਤੇ ਵਜ਼ਨ ਦੁੱਗਣਾ ਹੋ ਗਿਆ ਸੀ, ਪਰ ਚੱਲਦੇ-ਚੱਲਦੇ ਉਸਦੇ ਮਨ ਵਿੱਚ ਇੱਕ ਹਲਕਾ ਜਿਹਾ ਵਿਚਾਰ ਆਇਆ, ਇੱਕ ਗੱਠੜੀ ਵਿੱਚ ਤਾਂਬਾ ਤੇ ਦੂਜੀ ਵਿੱਚ ਚਾਂਦੀ, ਕਿਤੇ ਤੀਜੀ ਵਿੱਚ ਸੋਨਾ ਹੋਇਆ ਤਾਂ? ਉਸਨੇ ਤੁਰੰਤ ਆਪਣੇ ਮਨ ਨੂੰ ਝਟਕਾ ਦਿੱਤਾ, ਪਰ ਬੀਜ ਤਾਂ ਬੀਜਿਆ ਜਾ ਚੁੱਕਿਆ ਸੀ। ਨਦੀ ਪਾਰ ਕਰਨ ਤੋਂ ਬਾਅਦ ਉਹ ਫਿਰ ਚੱਲਣ ਲੱਗੇ। ਰਸਤਾ ਹੁਣ ਸੁੰਨਸਾਨ ਲੱਗਣ ਲੱਗਾ ਸੀ। ਦੂਰ ਇੱਕ ਪਹਾੜੀ ਦਿਖ ਰਹੀ ਸੀ। ਫ਼ਕੀਰ ਨੇ ਕਿਹਾ, ਬੇਟਾ, ਇਹ ਪਹਾੜੀ ਮੈਂ ਆਸਾਨੀ ਨਾਲ ਨਹੀਂ ਚੜ੍ਹ ਸਕਦਾ। ਗੋਡਿਆਂ ਵਿੱਚ ਦਰਦ ਹੁੰਦਾ ਹੈ। ਜੇ ਤੂੰ ਤੀਜੀ ਗੱਠੜੀ ਵੀ ਚੁੱਕ ਲਵੇਂ ਤਾਂ ਬਦਲੇ ਵਿੱਚ ਮੈਂ ਤੈਨੂੰ ਹੋਰ ਦੋ ਸੋਨੇ ਦੇ ਸਿੱਕੇ ਦੇ ਦੇਵਾਂਗਾ। ਪਰ ਧਿਆਨ ਰਹੇ, ਇਸ ਨੂੰ ਡੇਗਣਾ ਨਹੀਂ, ਇਸ ਵਿੱਚ ਸੋਨੇ ਦੇ ਸਿੱਕੇ ਹਨ। ਮਿੱਤਰੋ, ਸੋਨਾ ਸੁਣਦੇ ਹੀ ਲੜਕੇ ਦਾ ਦਿਲ ਧੜਕਣ ਲੱਗਾ। ਉਸਨੇ ਤੁਰੰਤ ਹਾਮੀ ਭਰ ਦਿੱਤੀ ਅਤੇ ਤੀਜੀ ਗੱਠੜੀ ਵੀ ਆਪਣੇ ਮੋਢੇ ਤੇ ਰੱਖ ਲਈ। ਹੁਣ ਸਾਰਾ ਬੋਝ ਉਸਦੇ ਉੱਪਰ ਸੀ। ਫ਼ਕੀਰ ਬਿਲਕੁਲ ਹਲਕਾ ਹੋ ਕੇ ਅੱਗੇ ਵਧਣ ਲੱਗਾ, ਜਦਕਿ ਲੜਕਾ ਹੌਲੀ-ਹੌਲੀ ਭਾਰੀ ਕਦਮਾਂ ਨਾਲ ਚੱਲ ਰਿਹਾ ਸੀ। ਚੱਲਦੇ-ਚੱਲਦੇ ਲੜਕੇ ਦੇ ਮਨ ਵਿੱਚ ਉਹੀ ਬੀਜ ਹੁਣ ਪੁੰਗਰ ਚੁੱਕਾ ਸੀ। ਹੁਣ ਉਸਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇੰਨਾ ਧਨ ਮੇਰੇ ਕੋਲ ਆ ਜਾਵੇ ਤਾਂ ਮੇਰੀ ਜ਼ਿੰਦਗੀ ਬਦਲ ਸਕਦੀ ਹੈ। ਛੋਟੀ ਜਿਹੀ ਦੁਕਾਨ ਖੋਲ੍ਹ ਲਵਾਂਗਾ, ਖੁਦ ਮਾਲਕ ਬਣ ਜਾਵਾਂਗਾ। ਇਹ ਬੁੱਢਾ ਫ਼ਕੀਰ ਇਹਨਾਂ ਸਿੱਕਿਆਂ ਦਾ ਕੀ ਕਰੇਗਾ? ਉਸ ਦਾ ਮਨ ਹੁਣ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਇੱਕ ਹਿੱਸਾ ਕਹਿ ਰਿਹਾ ਸੀ, ਨਹੀਂ, ਇਹ ਗਲਤ ਹੈ, ਮਦਦ ਕਰ ਰਿਹਾ ਹਾਂ ਤਾਂ ਪੂਰੀ ਤਰ੍ਹਾਂ ਕਰ। ਦੂਜਾ ਹਿੱਸਾ ਕਹਿ ਰਿਹਾ ਸੀ, ਅਜੇ ਮੌਕਾ ਹੈ, ਬਾਅਦ ਵਿੱਚ ਪਛਤਾਉਣਾ ਨਾ। ਇੱਧਰ ਗਿੱਦੜ ਬਾਬਾ ਨੇ ਇੱਥੇ ਰੁਕ ਕੇ ਸਾਰਿਆਂ ਵੱਲ ਦੇਖਿਆ ਤੇ ਕਿਹਾ, ਦੇਖੋ ਬੱਚਿਓ, ਇੱਥੇ ਹੀ ਅਸਲੀ ਪ੍ਰੀਖਿਆ ਸ਼ੁਰੂ ਹੁੰਦੀ ਹੈ, ਮਨ ਤੇ ਕਾਬੂ ਪਾਉਣ ਦੀ। ਮਨੁੱਖ ਦਾ ਅਸਲੀ ਦੁਸ਼ਮਣ ਬਾਹਰ ਨਹੀਂ, ਉਸ ਦੇ ਅੰਦਰ ਬੈਠਾ ਹੁੰਦਾ ਹੈ, ਲਾਲਚ ਦੇ ਰੂਪ ਵਿੱਚ। ਤਾਂ ਬੱਚਿਓ, ਜਿਵੇਂ ਹੀ ਉਹ ਲੜਕਾ ਪਹਾੜੀ ਦੀ ਚੋਟੀ ਤੇ ਪਹੁੰਚਿਆ, ਉਸ ਦੇ ਮਨ ਦਾ ਲਾਲਚ ਹੁਣ ਪੂਰੀ ਤਰ੍ਹਾਂ ਜਾਗ ਚੁੱਕਾ ਸੀ। ਢਲਾਨ ਤੇ ਪਹੁੰਚਦਿਆਂ ਹੀ ਉਸ ਨੇ ਚਾਰੇ ਪਾਸੇ ਨਜ਼ਰ ਦੌੜਾਈ। ਉੱਥੇ ਨਾ ਕੋਈ ਦੇਖਣ ਵਾਲਾ ਸੀ, ਨਾ ਕੋਈ ਗਵਾਹ। ਉਸਨੇ ਮਨ ਹੀ ਮਨ ਸੋਚਿਆ, ਇਹੀ ਸਹੀ ਮੌਕਾ ਹੈ। ਫ਼ਕੀਰ ਬੁੱਢਾ ਹੈ, ਉਹ ਮੈਨੂੰ ਫੜ ਨਹੀਂ ਸਕੇਗਾ। ਜੇ ਮੈਂ ਹੁਣੇ ਭੱਜ ਜਾਵਾਂ ਤਾਂ ਉਹ ਤਿੰਨੋਂ ਪੈਸਿਆਂ ਦੀਆਂ ਗੱਠੜੀਆਂ ਅਤੇ ਇਹਨਾਂ ਦਾ ਸਾਰਾ ਧਨ ਮੇਰਾ ਹੋ ਜਾਵੇਗਾ। ਮਿੱਤਰੋ, ਬਸ ਇੰਨਾ ਸੋਚਦੇ ਹੀ ਉਹ ਪਿੱਛੇ ਮੁੜ ਕੇ ਦੇਖੇ ਬਿਨਾਂ ਤੇਜ਼ ਕਦਮਾਂ ਨਾਲ ਢਲਾਨ ਵੱਲ ਉਤਰਨ ਲੱਗਿਆ। ਗੱਠੜੀਆਂ ਦਾ ਵਜ਼ਨ ਹੁਣ ਉਸ ਨੂੰ ਭਾਰੀ ਨਹੀਂ ਲੱਗ ਰਿਹਾ ਸੀ, ਕਿਉਂਕਿ ਉਸ ਦੇ ਅੰਦਰ ਲਾਲਚ ਦਾ ਜੋਸ਼ ਭਰ ਗਿਆ ਸੀ। ਉਹ ਜੰਗਲ ਦੀਆਂ ਪਗਡੰਡੀਆਂ ਰਾਹੀਂ ਹੁੰਦਾ ਹੋਇਆ ਕਿਸੇ ਨੂੰ ਦਿਸੇ ਬਿਨਾਂ ਸਿੱਧਾ ਆਪਣੇ ਘਰ ਪਹੁੰਚ ਜਾਂਦਾ ਹੈ। ਘਰ ਪਹੁੰਚਦਿਆਂ ਹੀ ਉਸਨੇ ਦਰਵਾਜ਼ਾ ਬੰਦ ਕਰ ਲਿਆ।
ਖਿੜਕੀਆਂ 'ਤੇ ਪਰਦੇ ਸੁੱਟ ਦਿੱਤੇ ਅਤੇ ਗੱਠੜੀਆਂ ਨੂੰ ਖੋਲ੍ਹਣ ਦੀ ਤਿਆਰੀ ਕਰਨ ਲੱਗਾ। ਉਸ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਚਿਹਰੇ 'ਤੇ ਪਸੀਨਾ ਸੀ, ਪਰ ਅੱਖਾਂ ਵਿੱਚ ਚਮਕ ਸੀ, ਜਿਵੇਂ ਉਹ ਆਪਣੇ ਸੁਪਨਿਆਂ ਦਾ ਖਜ਼ਾਨਾ ਪਾਉਣ ਵਾਲਾ ਹੋਵੇ। ਉਸ ਨੇ ਸਭ ਤੋਂ ਪਹਿਲਾਂ ਪਹਿਲੀ ਗੱਠੜੀ ਖੋਲ੍ਹੀ, ਪਰ ਜਿਵੇਂ ਹੀ ਗੱਠੜੀ ਖੋਲ੍ਹੀ, ਉਸ ਦਾ ਚਿਹਰਾ ਚਮਕ ਤੋਂ ਉਤਰ ਕੇ ਹੈਰਾਨੀ ਵਿੱਚ ਬਦਲ ਗਿਆ। ਅੰਦਰ ਸੋਨੇ-ਚਾਂਦੀ ਵਰਗਾ ਕੁਝ ਨਹੀਂ ਸੀ, ਸਗੋਂ ਜੰਗ ਲੱਗੇ ਪੁਰਾਣੇ ਲੋਹੇ ਦੇ ਸਿੱਕਿਆਂ ਦਾ ਢੇਰ ਸੀ। ਉਸਨੇ ਖੁਦ ਨੂੰ ਸੰਭਾਲਦੇ ਹੋਏ ਕਿਹਾ, ਸ਼ਾਇਦ ਇਹ ਤਾਂਬੇ ਵਾਲੀ ਗੱਠੜੀ ਹੋਵੇ, ਅਸਲੀ ਖਜ਼ਾਨਾ ਤਾਂ ਬਾਕੀ ਵਿੱਚ ਹੈ। ਫਿਰ ਉਸਨੇ ਜਲਦੀ ਨਾਲ ਦੂਜੀ ਗੱਠੜੀ ਖੋਲ੍ਹੀ, ਪਰ ਉਸ ਵਿੱਚ ਵੀ ਉਹੀ ਹਾਲ ਸੀ, ਜੰਗ ਲੱਗੇ ਲੋਹੇ ਦੇ ਸਿੱਕੇ। ਹੁਣ ਉਸ ਦੇ ਮੱਥੇ 'ਤੇ ਚਿੰਤਾ ਦੀਆਂ ਲਕੀਰਾਂ ਆ ਗਈਆਂ। ਘਬਰਾਹਟ ਵਿੱਚ ਉਸਨੇ ਤੀਜੀ ਗੱਠੜੀ ਖੋਲ੍ਹੀ, ਜਿਸ ਬਾਰੇ ਫ਼ਕੀਰ ਨੇ ਕਿਹਾ ਸੀ ਕਿ ਇਸ ਵਿੱਚ ਸੋਨਾ ਹੈ, ਪਰ ਇਹ ਦੇਖ ਕੇ ਉਹ ਜਿਵੇਂ ਪੱਥਰ ਹੋ ਗਿਆ ਕਿ ਇਸ ਵਿੱਚ ਵੀ ਲੋਹੇ ਦੇ ਜੰਗ ਲੱਗੇ ਸਿੱਕਿਆਂ ਤੋਂ ਇਲਾਵਾ ਕੁਝ ਨਹੀਂ ਨਿਕਲਿਆ। ਉਸ ਦਾ ਦਿਲ ਬੈਠ ਗਿਆ ਸੀ। ਉਸਨੇ ਗੁੱਸੇ ਵਿੱਚ ਗੱਠੜੀਆਂ ਨੂੰ ਉਲਟ-ਪੁਲਟ ਕੇ ਦੇਖਿਆ, ਪਰ ਹਰ ਪਾਸਿਓਂ ਉਹੀ ਨਤੀਜਾ। ਜਦ ਤੀਜੀ ਗੱਠੜੀ ਦੇ ਕੋਨੇ ਵਿੱਚ ਉਸਨੂੰ ਇੱਕ ਮੋੜਿਆ ਹੋਇਆ ਕਾਗਜ਼ ਦਾ ਟੁਕੜਾ ਮਿਲਿਆ, ਉਸਨੇ ਕੰਬਦੇ ਹੱਥਾਂ ਨਾਲ ਉਸਨੂੰ ਖੋਲ੍ਹਿਆ ਅਤੇ ਪੜ੍ਹਨ ਲੱਗਾ। ਉਸ ਕਾਗਜ਼ 'ਤੇ ਲਿਖਿਆ ਸੀ, ਮੈਂ ਇਸ ਰਾਜ ਦਾ ਰਾਜਾ ਹਾਂ। ਮੇਰੀ ਕੋਈ ਸੰਤਾਨ ਨਹੀਂ ਹੈ, ਇਸ ਲਈ ਮੈਂ ਆਪਣੇ ਵਾਰਿਸ ਦੀ ਖੋਜ ਕਰ ਰਿਹਾ ਹਾਂ। ਇਹ ਖੋਜ ਕੇਵਲ ਧਨ ਜਾਂ ਤਾਕਤ ਵਾਲੇ ਦੀ ਨਹੀਂ, ਸਗੋਂ ਇਮਾਨਦਾਰ ਅਤੇ ਸੱਚਾਈ ਵਾਲੇ ਦੀ ਹੈ। ਮੈਂ ਤੈਨੂੰ ਇੱਕ ਮੌਕਾ ਦਿੱਤਾ ਸੀ, ਪਰ ਤੂੰ ਆਪਣੇ ਮਨ ਦੇ ਲਾਲਚ ਨੂੰ ਜਿੱਤਣ ਦਿੱਤਾ। ਜੇ ਤੂੰ ਇਮਾਨਦਾਰ ਹੁੰਦਾ ਤਾਂ ਅੱਜ ਤੂੰ ਇਸ ਰਾਜ ਦਾ ਭਾਵੀ ਰਾਜਾ ਬਣ ਸਕਦਾ ਸੀ। ਹਾਏ! ਪੱਤਰ ਪੜ੍ਹਦਿਆਂ ਹੀ ਲੜਕੇ ਦੇ ਹੱਥੋਂ ਕਾਗਜ਼ ਡਿੱਗ ਗਿਆ। ਉਸ ਉਹ ਜ਼ਮੀਨ 'ਤੇ ਬੈਠ ਗਿਆ, ਸਿਰ ਫੜ ਲਿਆ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਉਸ ਨੂੰ ਮਹਿਸੂਸ ਹੋਇਆ ਕਿ ਜੋ ਸੁਪਨਾ ਉਹ ਦੇਖ ਰਿਹਾ ਸੀ, ਚੰਗਾ ਜੀਵਨ, ਇੱਜ਼ਤ ਅਤੇ ਸੁੱਖ ਦਾ, ਉਹ ਉਸ ਦੇ ਸਾਹਮਣੇ ਆ ਕੇ ਚਲਾ ਗਿਆ, ਸਿਰਫ਼ ਇਸ ਲਈ ਕਿਉਂਕਿ ਉਸਨੇ ਆਪਣੇ ਮਨ ਦੇ ਵਿਚਾਰਾਂ 'ਤੇ ਕਾਬੂ ਨਹੀਂ ਕੀਤਾ। ਦੋਸਤੋ, ਇੱਧਰ ਗਿੱਦੜ ਆਪਣੀ ਗੰਭੀਰ ਆਵਾਜ਼ ਵਿੱਚ ਕਹਿੰਦਾ ਹੈ, ਬੱਚਿਓ, ਇਹੀ ਹੁੰਦਾ ਹੈ ਲਾਲਚ ਦਾ ਅੰਜਾਮ। ਇਨਸਾਨ ਬਾਹਰੀ ਦੁਸ਼ਮਣਾਂ ਤੋਂ ਤਾਂ ਬਚ ਸਕਦਾ ਹੈ, ਪਰ ਜੇ ਅੰਦਰ ਬੈਠਾ ਲਾਲਚ ਹਾਵੀ ਹੋ ਜਾਵੇ ਤਾਂ ਉਹ ਖੁਦ ਆਪਣੀ ਬਰਬਾਦੀ ਦਾ ਰਾਹ ਖੋਲ੍ਹ ਲੈਂਦਾ ਹੈ। ਸੱਪ ਨੇ ਹੌਲੀ ਜਿਹੇ ਕਿਹਾ, ਬਾਬਾ, ਤਾਂ ਕੀ ਇਹ ਇੱਕ ਸਬਕ ਇਹ ਹੈ?
ਕਿ ਸਾਨੂੰ ਹਰ ਹਾਲ ਵਿੱਚ ਸਹੀ ਰਾਹ 'ਤੇ ਚੱਲਣਾ ਚਾਹੀਦਾ ਹੈ। ਗਿੱਦੜ ਨੇ ਕਿਹਾ, ਹਾਂ, ਯਾਦ ਰੱਖੋ, ਅਸਲੀ ਜਿੱਤ ਆਪਣੇ ਮਨ 'ਤੇ ਜਿੱਤ ਹੈ। ਧਨ ਅਤੇ ਮੌਕਾ ਕਦੇ ਵੀ ਮਿਲ ਸਕਦਾ ਹੈ, ਪਰ ਇਮਾਨਦਾਰੀ ਖੋ ਜਾਵੇ ਤਾਂ ਸਭ ਕੁਝ ਖੋ ਜਾਂਦਾ ਹੈ। ਆਪਣੇ ਵਿਚਾਰਾਂ ਨੂੰ ਸਾਫ਼ ਰੱਖਣਾ, ਕਿਉਂਕਿ ਉਹੀ ਤੁਹਾਡੇ ਸ਼ਬਦ ਅਤੇ ਕਰਮ ਬਣਨਗੇ। ਕਹਿੰਦੇ ਹਨ, ਸੋਨਾ ਚਾਂਦੀ ਫਿਰ ਮਿਲ ਸਕਦਾ ਹੈ, ਪਰ ਗਵਾਚੀ ਹੋਈ ਸੱਚਾਈ ਕਦੇ ਵਾਪਸ ਨਹੀਂ ਆਉਂਦੀ। ਤਾਂ ਬੱਚਿਓ, ਇਸ ਕਹਾਣੀ ਦਾ ਅਸਲੀ ਮਤਲਬ ਉਦੋਂ ਹੀ ਪੂਰਾ ਹੁੰਦਾ ਹੈ ਜਦੋਂ ਅਸੀਂ ਇਸ ਤੋਂ ਸਿੱਖਿਆ ਲੈਂਦੇ ਹਾਂ। ਯਾਦ ਰੱਖੋ, ਲਾਲਚ ਸਾਨੂੰ ਬਰਬਾਦੀ ਵੱਲ ਲੈ ਜਾਂਦਾ ਹੈ ਅਤੇ ਆਪਣੇ ਵਿਚਾਰਾਂ 'ਤੇ ਕਾਬੂ ਪਾਉਣਾ ਹੀ ਸੱਚੀ ਸਮਝਦਾਰੀ ਹੈ। ਲਾਲਚ ਦੇਖਣ ਵਿੱਚ ਮਿੱਠਾ ਲੱਗਦਾ ਹੈ, ਜਿਵੇਂ ਤਾਜ਼ਾ ਸ਼ਹਿਦ ਹੋਵੇ, ਪਰ ਉਸ ਵਿੱਚ ਡੰਗ ਵੀ ਛੁਪਿਆ ਹੁੰਦਾ ਹੈ। ਸ਼ੁਰੂ ਵਿੱਚ ਉਹ ਸਾਨੂੰ ਵੱਡਾ ਫਾਇਦਾ ਦਿਖਾਉਂਦਾ ਹੈ, ਪਰ ਹੌਲੀ-ਹੌਲੀ ਉਹ ਸਾਡੀ ਸੋਚ 'ਤੇ ਕਬਜ਼ਾ ਕਰ ਲੈਂਦਾ ਹੈ। ਫਿਰ ਅਸੀਂ ਸਹੀ ਗਲਤ ਦਾ ਫਰਕ ਹੀ ਭੁੱਲ ਜਾਂਦੇ ਹਾਂ। ਇਹੀ ਉਸ ਲੜਕੇ ਨਾਲ ਹੋਇਆ। ਉਸਨੇ ਪਹਿਲਾਂ ਮਦਦ ਕਰਨ ਦਾ ਸਹੀ ਕੰਮ ਕੀਤਾ, ਪਰ ਜਿਵੇਂ ਹੀ ਲਾਲਚ ਨੇ ਉਸਦੇ ਮਨ ਵਿੱਚ ਥਾਂ ਬਣਾ ਲਈ, ਉਸਨੇ ਗਲਤ ਫੈਸਲਾ ਲੈ ਲਿਆ। ਇੱਧਰ ਹਿਰਨ ਨੇ ਇੱਕ ਹੋਰ ਪ੍ਰਸ਼ਨ ਕੀਤਾ, ਤਾਂ ਬਾਬਾ, ਕੀ ਲਾਲਚ ਤੋਂ ਬਚਣ ਦਾ ਕੋਈ ਤਰੀਕਾ ਨਹੀਂ ਹੈ? ਤਦ ਗਿੱਦੜ ਨੇ ਕਿਹਾ, ਹਾਂ, ਤਰੀਕਾ ਤਾਂ ਹੈ, ਪਰ ਆਸਾਨ ਨਹੀਂ ਹੈ। ਤਰੀਕਾ ਇਹ ਹੈ ਕਿ ਜਦੋਂ ਵੀ ਮਨ ਵਿੱਚ ਕੋਈ ਇੱਛਾ ਉੱਠੇ ਤਾਂ ਸਭ ਤੋਂ ਪਹਿਲਾਂ ਖੁਦ ਨੂੰ ਪੁੱਛੋ ਕਿ ਇਹ ਸਿਰਫ ਮੇਰੀ ਲੋੜ ਹੈ ਜਾਂ ਮੇਰੀ ਸਵਾਰਥੀ ਚਾਹਤ। ਜੇ ਇਹ ਕੇਵਲ ਸਵਾਰਥ ਹੈ ਤਾਂ ਉਸ 'ਤੇ ਤੁਰੰਤ ਰੋਕ ਲਗਾਓ। ਅਤੇ ਹਾਂ, ਬਾਬਾ ਨੇ ਅੱਗੇ ਕਿਹਾ, ਬੇਟਾ, ਮਨ 'ਤੇ ਕਾਬੂ ਪਾਉਣਾ ਹੀ ਸਭ ਤੋਂ ਵੱਡੀ ਤਾਕਤ ਹੈ। ਤਾਕਤਵਰ ਸਰੀਰ ਵਾਲਾ ਸ਼ੇਰ ਵੀ ਜੇ ਆਪਣੇ ਗੁੱਸੇ ਅਤੇ ਭੁੱਖ 'ਤੇ ਕਾਬੂ ਨਾ ਰੱਖੇ ਤਾਂ ਸ਼ਿਕਾਰੀ ਦੇ ਜਾਲ ਵਿੱਚ ਫਸ ਜਾਂਦਾ ਹੈ। ਉਸੇ ਤਰ੍ਹਾਂ ਬੁੱਧੀਮਾਨ ਇਨਸਾਨ ਵੀ ਜੇ ਆਪਣੇ ਵਿਚਾਰਾਂ ਨੂੰ ਕੰਟਰੋਲ ਨਾ ਕਰੇ ਤਾਂ ਉਹ ਖੁਦ ਆਪਣੀ ਬਰਬਾਦੀ ਦਾ ਕਾਰਨ ਬਣ ਜਾਂਦਾ ਹੈ। ਵਿਚਾਰ ਬੀਜ ਦੀ ਤਰ੍ਹਾਂ ਹੁੰਦੇ ਹਨ। ਚੰਗੇ ਵਿਚਾਰ ਚੰਗੇ ਕਰਮ ਦਿੰਦੇ ਹਨ ਅਤੇ ਬੁਰੇ ਵਿਚਾਰ ਸਾਨੂੰ ਡੂੰਘੇ ਹਨੇਰੇ ਵਿੱਚ ਲੈ ਜਾਂਦੇ ਹਨ। ਸੱਪ ਨੇ ਸਿਰ ਚੁੱਕ ਕੇ ਕਿਹਾ, ਮਤਲਬ ਬਾਬਾ, ਸਾਨੂੰ ਹਰ ਸਮੇਂ ਆਪਣੇ ਵਿਚਾਰਾਂ 'ਤੇ ਨਜ਼ਰ ਰੱਖਣੀ ਚਾਹੀਦੀ ਹੈ? ਬਾਬਾ ਨੇ ਕਿਹਾ, ਹਾਂ, ਬਿਲਕੁਲ। ਆਪਣੇ ਵਿਚਾਰਾਂ ਨੂੰ ਇਸ ਤਰ੍ਹਾਂ ਦੇਖੋ ਜਿਵੇਂ ਕੋਈ ਚੌਕੀਦਾਰ ਆਪਣੇ ਦਰਵਾਜ਼ੇ ਦੀ ਰਾਖੀ ਕਰਦਾ ਹੈ। ਜੋ ਵਿਚਾਰ ਸਹੀ ਹੋਣ, ਉਹਨਾਂ ਨੂੰ ਅੰਦਰ ਆਉਣ ਦਿਓ ਅਤੇ ਜੋ ਗਲਤ ਹੋਣ, ਉਹਨਾਂ ਨੂੰ ਦਰਵਾਜ਼ੇ 'ਤੇ ਹੀ ਰੋਕ ਦਿਓ। ਇਹੀ ਸਾਵਧਾਨੀ ਤੁਹਾਨੂੰ ਗਲਤ ਰਸਤੇ ਤੋਂ ਬਚਾਉਂਦੀ ਹੈ। ਅਤੇ ਸੁਣੋ, ਔਖੇ ਸਮੇਂ ਵਿੱਚ ਇਨਸਾਨ ਦਾ ਅਸਲੀ ਚਿਹਰਾ ਸਾਹਮਣੇ ਆਉਂਦਾ ਹੈ। ਜਦੋਂ ਸਭ ਕੁਝ ਆਸਾਨੀ ਨਾਲ ਮਿਲ ਜਾ ਰਿਹਾ ਹੋਵੇ ਤਾਂ ਇਮਾਨਦਾਰ ਰਹਿਣਾ ਆਸਾਨ ਹੈ, ਪਰ ਜਦੋਂ ਲਾਲਚ ਸਾਹਮਣੇ ਖੜ੍ਹਾ ਹੋਵੇ ਤਾਂ ਜੋ ਆਪਣੇ ਵਿਚਾਰਾਂ 'ਤੇ ਕਾਬੂ ਰੱਖ ਸਕੇ, ਉਹੀ ਸੱਚਾ ਇਮਾਨਦਾਰ ਹੈ। ਉਸ ਲੜਕੇ ਕੋਲ ਮੌਕਾ ਸੀ ਕਿ ਉਹ ਆਪਣੇ ਅੰਦਰ ਦੇ ਲਾਲਚ ਨੂੰ ਹਰਾਵੇ, ਪਰ ਉਸਨੇ ਉਸਨੂੰ ਜਿੱਤਣ ਦਿੱਤਾ। ਨਤੀਜਾ ਇਹ ਹੋਇਆ ਕਿ ਉਸਨੇ ਸਿਰਫ਼ ਰਾਜਾ ਬਣਨ ਦਾ ਮੌਕਾ ਨਹੀਂ ਗਵਾਇਆ, ਸਗੋਂ ਆਪਣੇ ਚਰਿੱਤਰ ਨੂੰ ਵੀ ਹਾਰ ਮੰਨ ਲਈ। ਹਮੇਸ਼ਾ ਯਾਦ ਰੱਖੋ, ਉਹਨਾਂ ਨਾਲ ਰਹੋ ਜਿਨ੍ਹਾਂ ਦਾ ਸਮਾਂ ਖਰਾਬ ਹੈ, ਪਰ ਉਹਨਾਂ ਦਾ ਸਾਥ ਛੱਡ ਦਿਓ ਜਿਨ੍ਹਾਂ ਦੀ ਨੀਅਤ ਖਰਾਬ ਹੈ। ਔਖੇ ਸਮੇਂ ਵਾਲੇ ਦਾ ਦਿਲ ਸਾਫ਼ ਹੁੰਦਾ ਹੈ, ਉਹ ਸਿਰਫ਼ ਸਹਾਰੇ ਦਾ ਭੁੱਖਾ ਹੁੰਦਾ ਹੈ, ਪਰ ਨੀਅਤ ਖਰਾਬ ਵਾਲਾ ਤੁਹਾਨੂੰ ਵੀ ਆਪਣੇ ਰਾਹ ਤੇ ਖਿੱਚ ਲਵੇਗਾ। ਉਸ ਲੜਕੇ ਦੀ ਮੁਲਾਕਾਤ ਇੱਕ ਸੱਚੇ ਫ਼ਕੀਰ ਨਾਲ ਹੋਈ ਸੀ, ਪਰ ਉਸਨੇ ਫ਼ਕੀਰ ਦੀ ਨੀਅਤ ਅਤੇ ਤੇ ਸ਼ੱਕ ਕੀਤਾ ਅਤੇ ਆਪਣੇ ਲਾਲਚ ਨੂੰ ਸੱਚ ਮੰਨ ਲਿਆ। ਇਹੀ ਉਸਦੀ ਸਭ ਤੋਂ ਵੱਡੀ ਗਲਤੀ ਸੀ। ਯਾਦ ਰੱਖੋ, ਮਨ ਦੀ ਸਫਾਈ ਹੀ ਅਸਲੀ ਧਨ ਹੈ। ਇਹ ਜੰਗਲ ਸੋਨੇ ਚਾਂਦੀ ਨਾਲ ਭਰਿਆ ਨਹੀਂ ਹੈ, ਪਰ ਇੱਥੇ ਦੀ ਹਵਾ ਅਤੇ ਪਾਣੀ ਸਾਫ਼ ਹਨ, ਇਸ ਲਈ ਅਸੀਂ ਸਾਰੇ ਸੁਰੱਖਿਅਤ ਅਤੇ ਖੁਸ਼ ਰਹਿੰਦੇ ਹਾਂ। ਇਨਸਾਨ ਦਾ ਵੀ ਇਹੀ ਹਾਲ ਹੈ। ਜੇ ਉਸਦੇ ਵਿਚਾਰ ਸਾਫ਼ ਹਨ ਤਾਂ ਉਸਦਾ ਜੀਵਨ ਸੁਖੀ ਹੈ, ਪਰ ਜੇ ਵਿਚਾਰ ਗੰਦੇ ਹੋ ਜਾਣ ਤਾਂ ਚਾਹੇ ਉਸ ਕੋਲ ਕਿੰਨਾ ਵੀ ਧਨ ਹੋਵੇ, ਉਹ ਚੈਨ ਨਾਲ ਜੀ ਨਹੀਂ ਸਕਦਾ। ਧਨ ਖਤਮ ਹੋ ਜਾਵੇ ਤਾਂ ਵਾਪਸ ਕਮਾਇਆ ਜਾ ਸਕਦਾ ਹੈ, ਪਰ ਗਵਾਚੀ ਹੋਈ ਇਮਾਨਦਾਰੀ ਅਤੇ ਭਰੋਸਾ ਵਾਪਸ ਪਾਉਣਾ ਆਸਾਨ ਨਹੀਂ ਹੈ। ਕਹਿੰਦੇ ਹਨ, ਮਨ ਨੂੰ ਜਿੱਤਣਾ ਸਭ ਤੋਂ ਵੱਡੀ ਜਿੱਤ ਹੈ ਅਤੇ ਮਨ ਤੋਂ ਹਾਰਨਾ ਸਭ ਤੋਂ ਵੱਡੀ ਹਾਰ। ਮਿੱਤਰੋ, ਇਹ ਸੁਣਦਿਆਂ ਹੀ ਸਭਾ ਵਿੱਚ ਬੈਠੇ ਸਾਰੇ ਜਾਨਵਰਾਂ ਨੇ ਇੱਕੋ ਵਾਰ ਸਿਰ ਹਿਲਾਇਆ। ਹਿਰਨ ਨੇ ਕਿਹਾ, "ਬਾਬਾ, ਹੁਣ ਸਮਝ ਆਇਆ ਕਿ ਅਸਲੀ ਖਜ਼ਾਨਾ ਸੋਨਾ ਚਾਂਦੀ ਨਹੀਂ ਹੈ, ਸਗੋਂ ਸਾਫ਼ ਨੀਅਤ ਅਤੇ ਕਾਬੂ ਕੀਤੇ ਵਿਚਾਰ ਹਨ। ਇਸ ਦਾ ਮਤਲਬ ਇਹ ਹੈ ਕਿ ਜੇ ਅਸੀਂ ਆਪਣੇ ਵਿਚਾਰਾਂ ਤੇ ਕਾਬੂ ਰੱਖ ਲਈਏ ਤਾਂ ਕੋਈ ਸਾਨੂੰ ਗਲਤ ਰਾਹ ਤੇ ਨਹੀਂ ਲੈ ਜਾ ਸਕਦਾ। ਹੇ ਬਾਬਾ, ਤੁਸੀਂ ਅੱਜ ਸਾਨੂੰ ਬਹੁਤ ਚੰਗੀ ਕਹਾਣੀ ਸੁਣਾਈ। ਇਹ ਕਹਾਣੀ ਸਾਨੂੰ ਜੀਵਨ ਭਰ ਯਾਦ ਰੱਖਣੀ ਚਾਹੀਦੀ ਹੈ।" ਗਿੱਦੜ ਨੇ ਕਿਹਾ, "ਬੱਚਿਓ, ਇਹੀ ਇਸ ਕਹਾਣੀ ਦਾ ਸਾਰ ਹੈ। ਇਸ ਨੂੰ ਸਿਰਫ਼ ਸੁਣੋ ਨਾ, ਇਸ ਨੂੰ ਆਪਣੇ ਜੀਵਨ ਵਿੱਚ ਉਤਾਰੋ। ਯਾਦ ਰੱਖੋ, ਨੀਅਤ ਖਰਾਬ ਹੋਣ ਤੇ ਇਨਸਾਨ ਚਾਹੇ ਕਿੰਨਾ ਵੀ ਸਮਝਦਾਰ ਜਾਂ ਤਾਕਤਵਰ ਕਿਉਂ ਨਾ ਹੋਵੇ, ਉਹ ਸਹੀ ਫੈਸਲੇ ਨਹੀਂ ਲੈ ਪਾਉਂਦਾ। ਨੀਅਤ ਖਰਾਬ ਹੋਣ ਦਾ ਮਤਲਬ ਹੈ ਕਿ ਮਨ ਦੇ ਅੰਦਰ ਲਾਲਚ, ਸਵਾਰਥ ਅਤੇ ਗਲਤ ਇਰਾਦਿਆਂ ਦੇ ਬੀਜ ਪਹਿਲਾਂ ਤੋਂ ਹੀ ਮੌਜੂਦ ਹਨ। ਅਜਿਹੇ ਵਿੱਚ ਜਦੋਂ ਵੀ ਕੋਈ ਮੌਕਾ ਸਾਹਮਣੇ ਆਉਂਦਾ ਹੈ, ਇਨਸਾਨ ਦੂਰ ਦੀ ਵੱਡੀ ਸਫਲਤਾ ਨਹੀਂ ਦੇਖ ਪਾਉਂਦਾ, ਉਹ ਸਿਰਫ਼ ਸਾਹਮਣੇ ਰੱਖੇ ਛੋਟੇ ਜਿਹੇ ਲਾਭ ਨੂੰ ਦੇਖ ਕੇ ਹੀ ਟੁੱਟ ਜਾਂਦਾ ਹੈ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਜੀਵਨ ਵਿੱਚ ਵੱਡਾ ਮੁਕਾਮ ਹਾਸਲ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਲੈਂਦੇ ਹਨ, ਕਿਉਂਕਿ ਉਹਨਾਂ ਦਾ ਮਨ ਤੁਰੰਤ ਮਿਲਣ ਵਾਲੇ ਲਾਭ ਦੇ ਮੋਹ ਵਿੱਚ ਫਸ ਜਾਂਦਾ ਹੈ। ਤਦ ਸੱਪ ਨੇ ਪੁੱਛਿਆ, "ਬਾਬਾ, ਕੀ ਇਹ ਮੌਕੇ ਵਾਰ-ਵਾਰ ਨਹੀਂ ਆਉਂਦੇ?" ਬਾਬਾ ਨੇ ਸਿਰ ਹਿਲਾਉਂਦੇ ਹੋਏ ਕਿਹਾ, "ਨਹੀਂ ਬੇਟਾ।
ਜੀਵਨ ਵਿੱਚ ਵੱਡੇ ਮੌਕੇ ਵਾਰ-ਵਾਰ ਨਹੀਂ ਆਉਂਦੇ। ਹੋ ਸਕਦਾ ਹੈ ਛੋਟੇ-ਛੋਟੇ ਮੌਕੇ ਮਿਲਦੇ ਰਹਿਣ, ਪਰ ਜੋ ਮੌਕੇ ਤੁਹਾਡੇ ਜੀਵਨ ਦੀ ਦਿਸ਼ਾ ਬਦਲ ਸਕਦੇ ਹਨ, ਉਹ ਕਦੇ-ਕਦਾਈਂ ਹੀ ਆਉਂਦੇ ਹਨ। ਜੇ ਉਹਨਾਂ ਪਲਾਂ ਵਿੱਚ ਤੁਸੀਂ ਆਪਣੇ ਮਨ ਦੇ ਲਾਲਚ ਨੂੰ ਜਿੱਤਣ ਦਿੱਤਾ, ਤਾਂ ਉਹ ਪਲ ਹਮੇਸ਼ਾ ਲਈ ਹੱਥੋਂ ਨਿਕਲ ਜਾਂਦੇ ਹਨ ਅਤੇ ਸਿਰਫ਼ ਪਛਤਾਵਾ ਹੱਥ ਵਿੱਚ ਫਸਦਾ ਹੈ। ਦੁਨੀਆ ਵਿੱਚ ਬਹੁਤ ਸਾਰੇ ਲੋਕ ਹਨ ਜੋ ਤਾਕਤ, ਧਨ, ਵਿੱਦਿਆ ਜਾਂ ਸਾਧਨ ਜੁਟਾ ਸਕਦੇ ਹਨ, ਪਰ ਜੇ ਕੋਈ ਚੀਜ਼ ਸਭ ਤੋਂ ਔਖੀ ਹੈ ਤਾਂ ਉਹ ਹੈ ਆਪਣੇ ਚਰਿੱਤਰ ਅਤੇ ਇਮਾਨਦਾਰੀ ਨੂੰ ਬਣਾਈ ਰੱਖਣਾ। ਇਹੀ ਅਸਲੀ ਤਾਕਤ ਹੈ। ਇਹ ਤਾਕਤ ਤੁਹਾਨੂੰ ਨਾ ਸਿਰਫ ਦੂਜਿਆਂ ਦੀਆਂ ਨਜ਼ਰਾਂ ਵਿੱਚ ਉੱਚਾ ਬਣਾਉਂਦੀ ਹੈ, ਸਗੋਂ ਤੁਹਾਨੂੰ ਖੁਦ ਦੀਆਂ ਨਜ਼ਰਾਂ ਵਿੱਚ ਵੀ ਸਨਮਾਨ ਦਿੰਦੀ ਹੈ। ਕਹਿੰਦੇ ਹਨ, ਜਿਸ ਦਾ ਚਰਿੱਤਰ ਅਤੇ ਇਮਾਨਦਾਰੀ ਬਚੀ ਹੋਈ ਹੈ, ਉਹ ਡਿੱਗੇ ਹੋਏ ਹਾਲਾਤਾਂ ਤੋਂ ਵੀ ਉੱਠ ਸਕਦਾ ਹੈ, ਪਰ ਜਿਸ ਨੇ ਇਹਨਾਂ ਨੂੰ ਗਵਾ ਦਿੱਤਾ ਹੈ, ਉਹ ਉਚਾਈ ਤੇ ਰਹਿ ਕੇ ਵੀ ਅੰਦਰੋਂ ਖਾਲੀ ਹੋ ਜਾਂਦਾ ਹੈ। ਸਾਰੇ ਜਾਨਵਰ ਸੋਚਣ ਲੱਗੇ ਕਿ ਜੀਵਨ ਵਿੱਚ ਜੇ ਕਦੇ ਅਜਿਹਾ ਮੌਕਾ ਆਇਆ ਤਾਂ ਉਹਨਾਂ ਨੂੰ ਕਿਸ ਨੂੰ ਚੁਣਨਾ ਹੋਵੇਗਾ, ਛੋਟਾ ਤੁਰੰਤ ਲਾਭ ਜਾਂ ਲੰਮੇ ਸਮੇਂ ਦੀ ਸੱਚੀ ਸਫਲਤਾ। ਗਿੱਦੜ ਨੇ ਕਿਹਾ, ਯਾਦ ਰੱਖੋ ਬੱਚਿਓ, ਚਰਿੱਤਰ ਅਤੇ ਇਮਾਨਦਾਰੀ ਉਹ ਪੂੰਜੀ ਹੈ ਜੋ ਕਦੇ ਖਤਮ ਨਹੀਂ ਹੁੰਦੀ ਅਤੇ ਇਹੀ ਤੁਹਾਡੇ ਜੀਵਨ ਦੀ ਅਸਲੀ ਸੁਰੱਖਿਆ ਹੈ। ਧਨ ਗਵਾਚ ਜਾਵੇ ਤਾਂ ਮਿਹਨਤ ਨਾਲ ਵਾਪਸ ਆ ਸਕਦਾ ਹੈ, ਪਰ ਗਵਾਚੀ ਹੋਈ ਸਾਖ ਅਤੇ ਭਰੋਸਾ ਕਦੇ ਵਾਪਸ ਨਹੀਂ ਆਉਂਦਾ। ਇਸ ਲਈ ਆਪਣੇ ਮਨ ਨੂੰ ਹਮੇਸ਼ਾ ਸਾਫ਼ ਰੱਖੋ, ਕਿਉਂਕਿ ਜੇ ਨੀਅਤ ਸਾਫ਼ ਹੈ ਤਾਂ ਵੱਡੀ ਤੋਂ ਵੱਡੀ ਤਾਕਤ ਵੀ ਤੁਹਾਡੇ ਅੱਗੇ ਸਿਰ ਝੁਕਾ ਦੇਵੇਗੀ। ਦੋਸਤੋ, ਇੰਨਾ ਕਹਿ ਕੇ ਗਿੱਦੜ ਉੱਥੋਂ ਆਪਣੀ ਪੂੰਛ ਨੂੰ ਸਮੇਟ ਕੇ ਹੌਲੇ ਕਦਮਾਂ ਨਾਲ ਬੋਹੜ ਦੀਆਂ ਜੜ੍ਹਾਂ ਪਿੱਛੇ ਚਲਾ ਗਿਆ, ਪਰ ਉਹਨਾਂ ਦੀਆਂ ਗੱਲਾਂ ਦੀ ਗੂੰਜ ਜੰਗਲ ਦੀ ਹਵਾ ਵਿੱਚ ਦੇਰ ਤੱਕ ਮਹਿਸੂਸ ਹੁੰਦੀ ਰਹੀ। ਦੋਸਤੋ, ਇਸ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਵਿੱਚ ਜ਼ਰੂਰ ਦੱਸਣਾ। ਤਾਂ ਚਲੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨ ਭਰਪੂਰ ਚਰਚਾ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।